ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਜੀ ਅੱਜ ਦੀ ਫਿਰ ਇੱਕ ਨਵੀਂ ਵੀਡੀਓ ਦੇ ਵਿੱਚ। ਪਿਛਲੀ ਵੀਡੀਓ ਵਿੱਚ ਅਸੀਂ ਗੱਲ ਕੀਤੀ ਸੀ, ਸਾਹਿਬਜ਼ਾਦੇ ਜਦੋਂ ਮਾਤਾ ਜੀ ਕੋਲੋਂ ਵਿਦਾਇਗੀ ਲੈ ਕੇ ਵਜ਼ੀਦ ਖਾਨ ਦੀ ਕਚਹਿਰੀ ਵੱਲ ਚੱਲਦੇ ਨੇ, ਉਹਦਾ ਵਰਣਨ ਹਕੀਮ ਅੱਲਾ ਯਾਰ ਖਾਨ ਜੋਗੀ ਜੀ ਨੇ ਜਿਵੇਂ ਕੀਤਾ ਸੀ, ਉਹ ਅਸੀਂ ਵੀਡੀਓ ਵਿੱਚ ਸੁਣਿਆ ਸੀ। ਅੱਜ ਦੀ ਵੀਡੀਓ ਵਿੱਚ ਹਕੀਮ ਅੱਲਾ ਯਾਰ ਖਾਨ ਜੋਗੀ ਜੀ ਜੋ ਵਰਣਨ ਕਰ ਰਹੇ ਨੇ, ਜਦੋਂ ਸਾਹਿਬਜ਼ਾਦੇ ਵਜ਼ੀਦ ਖਾਨ ਦੀ ਕਚਹਿਰੀ ਵਿੱਚ ਪਹੁੰਚਦੇ ਨੇ, ਇਹ ਤੀਜੇ ਦਿਨ ਦੀ ਪੇਸ਼ੀ ਹੈ ਜਦੋਂ ਸਾਹਿਬਜ਼ਾਦੇ ਨਵਾਬ ਦੀ ਕਚਹਿਰੀ ਵਿੱਚ ਪਹੁੰਚਦੇ ਹਨ। थी प्यारी सूरतों से शुजाअत बरस रही। ਸ਼ੁਜਾਅਤ ਦਾ ਮਤਲਬ ਹੈ ਬਹਾਦਰੀ। ਇਹ ਜਿਹੜੀਆਂ ਪਿਆਰੀਆਂ ਸੂਰਤਾਂ ਨੇ ਨਾ ਸਾਹਿਬਜ਼ਾਦਿਆਂ ਦੀਆਂ, ਇਹਨਾਂ ਦੇ ਚਿਹਰਿਆਂ ਤੋਂ ਬਹਾਦਰੀ ਵਰਸ ਰਹੀ ਹੈ। नन्ही सी मूरतों से थी जुर्रत बरस रही। ਇਹਨਾਂ ਦੀ ਜਿਹੜੀ ਪਿਆਰੀ ਮੂਰਤਾਂ ਹਨ, ਇਹਨਾਂ ਦੇ ਵਿੱਚੋਂ ਬਹਾਦਰੀ ਡੁੱਲ ਡੁੱਲ ਪੈਂਦੀ ਹੈ। रुख पर नवाबों के थी शकावत बरस रही। ਪਰ ਕਹਿੰਦੇ ਨੇ ਜਿਹੜੇ ਨਵਾਬ ਜਾਂ ਜਿਹੜੇ ਲੋਕ ਉੱਥੇ ਕਚਹਿਰੀ ਵਿੱਚ ਬੈਠੇ ਹੋਏ ਸਨ, ਉਹਨਾਂ ਦੇ ਚਿਹਰਿਆਂ ਤੇ ਨਿਰਭਾਗਤਾ ਛਾਈ ਹੋਈ ਹੈ। राजों के मुंह पे साफ थी लानत बरस रही। ਉਹਨਾਂ ਦੇ ਚਿਹਰਿਆਂ ਤੇ ਲਾਹਨਤ ਜਿਹੜੀ ਆ, ਉਹ ਉਹਨਾਂ ਦੇ ਮੂੰਹਾਂ ਤੋਂ, ਚਿਹਰਿਆਂ ਤੋਂ ਡਿੱਗ ਡਿੱਗ ਕੇ ਪੈ ਰਹੀ ਹੈ। बच्चों का रोब छा गया हर एक मशीर पर। ਹਰ ਇੱਕ ਵਿਅਕਤੀ ਤੇ ਜਿਹੜਾ ਉਸ ਕਚਹਿਰੀ ਵਿੱਚ ਮੌਜੂਦ ਸੀ, ਹਕੀਮ ਅੱਲਾ ਯਾਰ ਖਾਨ ਜੋਗੀ ਜੀ ਕਹਿੰਦੇ ਨੇ, ਉਹਨਾਂ ਸਾਰੇ ਲੋਕਾਂ ਦੇ ਉੱਤੇ ਸਾਹਿਬਜ਼ਾਦਿਆਂ ਦਾ ਰੋਬ ਜਿਹੜਾ ਉਹ ਛਾਇਆ ਹੋਇਆ ਸੀ। लर्ज़ा सा पड़ गया था अमीर-ओ-वज़ीर पर। ਕਹਿੰਦੇ ਨੇ ਜਿਹੜਾ ਵਜ਼ੀਦ ਖਾਨ ਸੀ, ਉਹਦਾ ਰੰਗ ਵੀ ਪੀਲਾ ਪੈ ਗਿਆ ਸੀ, ਉਹ ਵੀ ਡਰਨ ਲੱਗ ਪਿਆ ਸੀ, ਕੰਬਣ ਲੱਗ ਪਿਆ ਸੀ ਵੀ ਛੋਟੇ ਛੋਟੇ ਬੱਚਿਆਂ ਦੇ ਵਿੱਚ ਇੰਨੀ ਜ਼ਿਆਦਾ ਜੁਰਤ ਭਰੀ ਹੋਈ ਹੈ। नाज़िम की बात बात पे रुकने लगी ज़बां। ਜਦੋਂ ਬੱਚਿਆਂ ਦੇ ਨਾਲ ਨਵਾਬ ਦੇ ਵਿੱਚ ਕਚਹਿਰੀ ਵਿੱਚ ਚਰਚਾ ਹੋਈ ਤੇ ਜਿਹੜਾ ਵਜ਼ੀਦ ਖਾਨ ਹੈ ਨਾ, ਉਹਦੀ ਜ਼ਬਾਨ ਕੰਬ ਰਹੀ ਹੈ। ਹਕੀਮ ਅੱਲਾ ਯਾਰ ਖਾਨ ਜੋਗੀ ਜੀ ਕਹਿੰਦੇ ਨੇ, नाज़िम की बात बात पे रुकने लगी ज़बां, खुद को संभाल करके वो कहने लगा कि हाँ, ख़्वाहाँ हो मौत के या तुम्हें चाहिए अमां। ਤੁਸੀਂ ਮੌਤ ਚਾਹੁੰਦੇ ਹੋ ਜਾਂ ਤੁਸੀਂ ਪਨਾਹ ਚਾਹੁੰਦੇ ਹੋ? बतलाओ साफ साफ अब मैं आली ख़ानदां, ਮੈਨੂੰ ਸਾਫ਼ ਸਾਫ਼ ਦੱਸੋ। इस दम करो कबूल अगर शाह के दीन को, फिर आसमां बना दूं तुम्हारी ज़मीन को। ਵਜ਼ੀਦ ਖਾਨ ਕਹਿਣ ਲੱਗਾ ਵੀ ਜੇ ਤੁਸੀਂ ਸ਼ਾਹ ਦੇ ਦੀਨ ਨੂੰ, ਮਤਲਬ ਕਿ ਇਸਲਾਮ ਨੂੰ ਕਬੂਲ ਕਰ ਲਓ ਨਾ, फिर आसमां बना दूं तुम्हारी ज़मीन को, ਜੋ ਕੁਛ ਚਾਹੀਦਾ ਤੁਹਾਨੂੰ ਮਿਲ ਜਾਏਗਾ।
ਕੋਈ ਵੀ ਪਦਾਰਥ, ਕੁਛ ਵੀ ਚਾਹੀਦਾ ਹੋਏਗਾ, ਉਹ ਤੁਹਾਨੂੰ ਮਿਲੇਗਾ। ਪਰ ਵਜ਼ੀਰ ਖਾਨ ਨੇ ਜਿਹੜੇ ਆਫਰ ਦਿੱਤੇ ਜਾਂ ਜੋ ਕੁਛ ਉਹਨੇ ਕਿਹਾ, ਜਿਹੜੇ ਡਰਾਵੇ ਪਾਏ, ਉਹਦਾ ਜਵਾਬ ਸਾਹਿਬਜ਼ਾਦਿਆਂ ਨੇ ਕਿਵੇਂ ਬਹਾਦਰੀ ਨਾਲ ਦਿੱਤਾ। सतगुर के लाडलों ने दिया रोब से जवाब, आती नहीं शर्म है ज़रा तुझको ऐ नवाब। दुनिया के पीछे करता है क्यों दीन को खराब, किसका लिखा है ज़ुल्म दिखा तू हमें किताब। तालीम ज़ोर की कहीं कुरान में नहीं, खूबी तुम्हारे शाह के ईमान में नहीं। ਹਕੀਮ ਅੱਲਾਯਾਰ ਖਾਂ ਜੋਗੀ ਜੀ ਕਹਿੰਦੇ ਨੇ, ਸਤਿਗੁਰ ਦੇ ਪੁੱਤਰਾਂ ਨੇ ਬੜੇ ਰੋਹਬ ਨਾਲ ਜਵਾਬ ਦਿੱਤਾ ਕਿ ਨਵਾਬ, ਤੈਨੂੰ ਸ਼ਰਮ ਨਹੀਂ ਆਉਂਦੀ ਕਿ ਦੁਨੀਆ ਦੇ ਪਿੱਛੇ ਆਪਣੇ ਦੀਨ ਨੂੰ ਕਿਉਂ ਖਰਾਬ ਕਰ ਰਿਹਾ ਹੈ? ਨਾਲੇ ਦੱਸ ਤੂੰ, ਤੇਰੇ ਧਰਮ ਗ੍ਰੰਥ ਵਿੱਚ ਕਿੱਥੇ ਲਿਖਿਆ ਹੋਇਆ ਹੈ ਕਿ ਧੱਕੇ ਨਾਲ ਕਿਸੇ ਦਾ ਧਰਮ ਬਦਲਿਆ ਜਾਏ? औरंगजेब डरता नहीं है गुनाह से, बेकस के इज़्तिराब से, दुखियों की आह से। मज़हब बदल रहा है वो ज़ोर सिपाह से, फैलाना दीन पाप है ज़बर ओ कराह से। लिखा हुआ है साफ तुम्हारी किताब में, फैलाओ दीन बाज़बर ना तुम शेख़ ओ शाब में। ਇੱਥੇ ਔਰੰਗਜ਼ੇਬ ਦੇ ਜ਼ੁਲਮ ਦਾ ਜ਼ਿਕਰ ਕੀਤਾ ਜਾ ਰਿਹਾ। ਸਾਹਿਬਜ਼ਾਦਿਆਂ ਨੇ ਉਹ ਵੀ ਜ਼ਿਕਰ ਕੀਤਾ, ਹਕੀਮ ਅੱਲਾਯਾਰ ਖਾਂ ਜੋਗੀ ਜੀ ਦੇ ਸ਼ਬਦਾਂ ਦੇ ਵਿੱਚ ਹੈ। पढ़ के कुरान बाप को जो करता कैद हो। ਇੱਥੇ ਔਰੰਗਜ਼ੇਬ ਦਾ ਜ਼ਿਕਰ ਹੈ ਵੀ ਜਿਹੜਾ ਕੁਰਾਨ ਵੀ ਪੜ੍ਹਦਾ ਹੋਵੇ ਪਰ ਆਪਣੇ ਪਿਓ ਸ਼ਾਹਜਹਾਨ ਨੂੰ ਵੀ ਕੈਦ ਕਰ ਦੇਵੇ। मरना पिता का जिसको खुशी की नवैद हो। ਕਹਿੰਦੇ ਨੇ ਉਹ ਔਰੰਗਜ਼ੇਬ ਜਿਹਦੇ ਲਈ ਪਿਓ ਦੇ ਮਰਨ ਦੀ ਖਬਰ ਵੀ ਬੜੀ ਖੁਸ਼ੀ ਵਾਲੀ ਹੋਵੇ। कत्ले बरादरां जिसे मामूली सैद हो। ਕਹਿੰਦੇ ਜਿਹਨੂੰ ਆਪਣੇ ਭਰਾਵਾਂ ਦਾ ਕਤਲ ਕਰਨਾ ਵੀ ਇੱਕ ਸ਼ਿਕਾਰ ਕਰਨਾ ਲੱਗਦਾ ਹੋਵੇ। नेकी की उससे खल्क को फिर क्या उम्मीद हो। ਜਿਹੜਾ ਬੰਦਾ ਆਪਣੇ ਭਰਾਵਾਂ ਦਾ ਕਤਲ ਸ਼ਿਕਾਰ ਵਾਂਗਰਾਂ ਕਰਦਾ ਹੈ, ਜਿਹਦੇ ਲਈ ਪਿਤਾ ਦਾ ਮਰਨਾ ਵੀ ਇੱਕ ਖੁਸ਼ੀਨੁਮਾ ਖਬਰ ਹੈ, ਜਿਹੜਾ ਕੁਰਾਨ ਵੀ ਪੜ੍ਹਦਾ ਹੈ ਤੇ ਪਿਓ ਨੂੰ ਵੀ ਬੰਦੀਖਾਨੇ 'ਚ ਪਾ ਦਿੰਦਾ ਹੈ, ਕਹਿੰਦੇ ਨੇ नेकी की उससे खल्क को फिर क्या उम्मीद हो। ਫਿਰ ਆਮ ਦੁਨੀਆ, ਆਮ ਖਲਕਤ ਉਹਦੇ ਤੋਂ ਨੇਕੀ ਦੀ ਕੋਈ ਆਸ ਕਿਵੇਂ ਰੱਖ ਸਕਦੀ ਹੈ? गैरों पे फिर वो ज़ोर करे या जफ़ा करे, हम क्या कहें किसी को हिदायत खुदा करे। ਫਿਰ ਉਹ ਦੂਜਿਆਂ ਉੱਤੇ ਸ਼ਾਹੀ ਤਾਕਤ ਦੇ ਨਾਲ ਧੱਕਾ ਕਰੇ ਜਾਂ ਕਿਸੇ ਨਾਲ ਨਿਆਂ ਕਰੇ, ਅਸੀਂ ਕੁਝ ਨਹੀਂ ਕਹਿ ਸਕਦੇ। ਅੱਗੋਂ ਸਾਹਿਬਜ਼ਾਦੇ ਕਹਿਣ ਲੱਗੇ, हम साफ चाहते हैं अज़ल के दहन में जाएं।
ਅਸੀਂ ਚਾਹੁੰਦੇ ਹਾਂ ਕਿ ਬੇਸ਼ੱਕ ਅਸੀਂ ਭਾਵੇਂ ਮੌਤ ਦੇ ਮੂੰਹ 'ਚ ਵੀ ਚਲੇ ਜਾਈਏ, ਸਾਨੂੰ ਕੋਈ ਡਰ ਨਹੀਂ। मर जाएं भी तो कब्र में एक ही कफन में जाएं, हाथों में हाथ डाल के बाग़े अदन में जाएं, मासूमों के लिए जो बना उस चमन में जाएं। मज़हब को बादशाह ने बट्टा लगा दिया, हमने अमल से पंथ को अच्छा बना दिया। ਸਾਹਿਬਜ਼ਾਦਿਆਂ ਨੇ ਵਜ਼ੀਰ ਖਾਨ ਨੂੰ ਇਸ ਗੱਲ ਦਾ ਜਵਾਬ ਦਿੱਤਾ। सच को मिटाओगे तो मिटोगे जहान से, डरता नहीं अकाल शहंशाह की शान से। उपदेश अपना सुन लो ज़रा दिल के कान से, हम कह रहे हैं तुमको खुदा की जुबान से। बाज आओ शर से हिंदू मुसलमान हो कोई, पंडित हो मौलवी हो या आलिम हो कोई। अमृत बाज़ोर तुमको छकाना नहीं हमें, सिख बाज़बर तुमको बनाना नहीं हमें। बाता किसी के दिल को दुखाना नहीं हमें, लड़ भिड़ के जमा करना खजाना नहीं हमें। शाही हैं अपने ठाठ मगर यूं फ़कीर हैं, नानक की तरह हिंदू और मुस्लिम के पीर हैं। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜ਼ਿਕਰ ਕੀਤਾ ਜਾ ਰਿਹਾ ਹੈ। तकरीर दिल पज़ीर से गुम सब के होश थे, नीची नज़र हर एक की थी, इस्तदा गोश थे। बच्चों के सामने सभी ये दाना खामोश थे, नाज़िम के जी में बुग़्ज़ था, अब ना जोश थे। इतने में सुच्चानंद वो दीवान नाबकार, झुंझला के बोला, हाय वो शैतान नाबकार। ਕਹਿੰਦੇ ਜਦੋਂ ਬੱਚਿਆਂ ਦੀ ਤਕਰੀਰ ਉਹਨਾਂ ਸਾਰੇ ਲੋਕਾਂ ਨੇ ਸੁਣੀ ਤੇ ਬਿਲਕੁਲ ਇੱਕਦਮ ਪੂਰੀ ਕਚਹਿਰੀ ਦੇ ਵਿੱਚ ਸ਼ਾਂਤੀ ਛਾ ਗਈ। नाज़िम के जी में बुग़्ज़ था, ਕਹਿੰਦੇ ਨੇ ਨਾਜ਼ਮ ਦੇ ਦਿਲ ਵਿੱਚ ਹੁਣ ਦੁਸ਼ਮਣੀ ਸੀ, ਉਹ ਵੈਰ ਦੇ ਨਾਲ ਬਹੁਤ ਜ਼ਿਆਦਾ ਗੁੱਸੇ ਨਾਲ ਭਰ ਚੁੱਕਿਆ ਸੀ। ਤੇ ਸੁੱਚਾ ਨੰਦ ਕਹਿਣ ਲੱਗਾ ਫਿਰ ਹੁਣ, ਕਹਿੰਦਾ, क्या खूब है नवाब भी बातों में आ गए, उस बुत शिकन के बच्चों की घातों में आ गए। सरदार हो के आप भी लातों में आ गए, संभलो कहीं जो उनके हाथों में आ गए। कहते हैं ये तो बुरा शाह हिंदुस्तान को, तुम देखते हो रहम से क्यों इनकी जान को। खींचो ज़बानें बरसर दरबार ऐसों की, मेरा जो बस चले सज़ावर ऐसों की। दिल्ली में जो रपट सुने सरकार ऐसों की, नाहक को हम पे आ पड़े फिटकार ऐसों की। तकदीर फिर गई है तो कुछ अपना बस नहीं, इन पे दुहाई राम की खाना तरस नहीं। ਹੁਣ ਇੱਥੇ ਸੁੱਚਾ ਨੰਦ ਸਲਾਹ ਦੇ ਰਿਹਾ ਵਜ਼ੀਰ ਖਾਨ ਨੂੰ ਵੀ ਇਹਨਾਂ ਤੇ ਤਰਸ ਨਾ ਖਾਓ ਬਿਲਕੁਲ ਵੀ। ऐसा ना हो कि तख्त से तख्ता नसीब हो, दुश्मन तुम्हारी जान का हर एक हबीब हो। तुम आली खानदान हो, शरीफ व नजीब हो, देखो बचा रहा हूँ तुम्हें देखो बचा रहा हूँ तुम्हें, गढ़े के करीब हो, क्यों रहम करके लेते हो दोज़ख जहान में, जोड़े हुए हैं तीर मुकद्दस कमान में। मंजूर जब के सांप का सर भी है फोड़ना, बेजार फिर तो बचाए अफ़ी को छोड़ना। 10वें गुरु का जो है खजाना बटोरना, बच्चों की पहले बाप से गर्दन मरोड़ना। नाज़िम था इस लाइन की बातों में आ गया, बेमेहर बेधर्म की था घातों में आ गया। ਕਹਿੰਦੇ ਨੇ ਜਿਹੜਾ ਸੁੱਚਾ ਨੰਦ ਸੀ ਨਾ, ਜਿਹੜੀਆਂ ਉਹਦੀਆਂ ਸਲਾਹਾਂ ਸਨ, ਉਹਨਾਂ ਸਲਾਹਾਂ ਨੇ ਮੰਨ ਲਓ ਬਲਦੀ ਦੇ ਵਿੱਚ ਘਿਓ ਦਾ ਕੰਮ ਕੀਤਾ ਹੋਵੇ। दो भाई शेर खान व खिज़र खां पठान थे, मलायर कोटला के वो मशहूर खान थे। एक रोज़ आके रन में लड़े कुछ जवान थे, गोबिंद इनके बाप की ले बैठे जान थे। नाज़िम ने, सुच्चा नंद ने उनसे कहा कि लो, बदला पितर का इनके लहू को बहा के लो। ਨਵਾਬ ਮਲੇਰਕੋਟਲਾ ਜਿਹੜੇ ਸਨ, ਉਹਨਾਂ ਨੂੰ ਜਦੋਂ ਇਹ ਸਲਾਹ ਦਿੱਤੀ ਗਈ ਸੁੱਚਾ ਨੰਦ ਵੱਲੋਂ ਵੀ, ਵਜ਼ੀਦ ਖਾਨ ਵੱਲੋਂ ਵੀ, ਵੀ ਤੇਰੇ ਭਰਾ ਦੀ ਜਾਨ ਇਹਨਾਂ ਦੇ ਪਿਤਾ ਹੱਥੋਂ ਮੈਦਾਨੇ ਜੰਗ ਵਿੱਚ ਗਈ ਹੈ, ਇਸ ਕਰਕੇ ਹੁਣ ਉਹਨਾਂ ਦੇ ਪੁੱਤਰ, ਗੁਰੂ ਗੋਬਿੰਦ ਸਿੰਘ ਜੀ ਦੇ ਲੜਕੇ ਬੱਚੇ ਸਾਡੀ ਪਕੜ ਵਿੱਚ ਨੇ ਤੇ ਤੁਸੀਂ ਇਹਨਾਂ ਦੇ ਕੋਲੋਂ ਆਪਣੇ ਭਰਾ ਦਾ ਬਦਲਾ ਲੈ ਲਓ। ਪਰ ਅੱਗੋਂ ਉਹਨਾਂ ਨੇ ਬੜੇ ਕਮਾਲ ਦਾ ਜਵਾਬ ਦਿੱਤਾ। कहने लगे वो तुम निहायत मुलील हो, ਕਿ ਤੁਸੀਂ ਬੜੇ ਬੇਦਲੀਲੇ ਹੋ। नामर्दी की बताते ज़री को सबील हो, ਬਹਾਦਰਾਂ ਮਰਦਾਂ ਨੂੰ ਨਾਮਰਦੀ ਦਾ ਰਾਹ ਦੱਸ ਰਹੇ ਹੋ। मुख्तार तुम हमारे हो या तुम वकील हो, नाहक बयान कहते जो बोदी दलील हो। बदला ही लेना होगा तो हम लेंगे बाप से, महफूज रखे हमको खुदा ऐसे पाप से। ਮਲੇਰਕੋਟਲੇ ਵਾਲੇ ਨਵਾਬ ਨੇ ਇਹ ਕਿਹਾ ਸੀ ਵਜ਼ੀਦ ਖਾਨ ਦੀ ਕਚਹਿਰੀ 'ਚ ਵੀ ਜੇ ਬਦਲਾ ਹੀ ਲੈਣਾ ਹੋਇਆ ਨਾ ਭਰਾ ਦਾ, बदला ही लेना होगा तो हम लेंगे बाप से, ਇਹਨਾਂ ਦੇ ਪਿਤਾ ਕੋਲੋਂ ਬਦਲਾ ਲਵਾਂਗੇ। महफूज रखे हमको खुदा ऐसे पाप से, ਕਿ ਪਰਮਾਤਮਾ ਇਸ ਤਰ੍ਹਾਂ ਦੇ ਪਾਪ ਕਰਨ ਤੋਂ ਸਾਨੂੰ ਮਹਿਫੂਜ਼ ਰੱਖੇ, ਦੂਰ ਰੱਖੇ। झाड़े वो खा के दोनों शर्मसार हो गए, जल्लाद सारे कत्ल से बेजार हो गए। ज़्यादा दलेर फिर सितम आज़ार हो गए, दीवार में चुनने को वो तैयार हो गए। ईंटें मंगाई, चूना भी फौरन बाहम किया, यारा नहीं बयान का फिर जो सितम किया।
ਹਕੀਮ ਅੱਲਾ ਯਾਰ ਖਾਂ ਜੋਗੀ ਜੀ ਨੇ ਅੱਜ ਤੀਜੇ ਦਿਨ ਦੀ ਪੇਸ਼ੀ ਦਾ ਜ਼ਿਕਰ ਇੱਥੇ ਕੀਤਾ ਹੈ। ਕਾਜੀ ਵੱਲੋਂ ਫਤਵਾ ਲਾ ਦਿੱਤਾ ਗਿਆ। ਉਹ ਸੰਖੇਪ ਵਰਣਨ ਕਰ ਰਹੇ ਨੇ, ਸੰਖੇਪ ਜਿਹਾ ਵਰਣਨ ਕਰ ਰਹੇ ਨੇ। ਤੇ ਬਸ ਉਹਨਾਂ ਦੀ ਜਿਹੜੀ ਇਹ ਰਚਨਾ ਹੈ ਜਾਂ ਉਹਨਾਂ ਦੀ ਜਿਹੜੀ ਇਹ ਪੁਸਤਕ ਹੈ ਸ਼ਹੀਦੁਲ ਵਫਾ, ਅਸੀਂ ਉਹਨੂੰ ਹੀ ਵਿਚਾਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਵਰਣਨ ਕੀਤਾ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।